ਹਾਂਜੀ ਚੇਅਰਮੈਨ ਸਾਹਿਬ, ਅੱਜ ਤੁਹਾਡੇ ਵੱਲੋਂ ਸਾਹਨੇਵਾਲ ਦੀ ਵੱਖ-ਵੱਖ ਮੰਡੀਆਂ ਦੇ ਵਿੱਚ ਜਾ ਕੇ ਦੌਰਾ ਕੀਤਾ ਗਿਆ, ਕੀ ਕਹਿਣਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਮੰਡੀ ਵਾਲੇ ਦਫ਼ਤਰ ਸਾਡੇ ਪ੍ਰਧਾਨ ਸਰਦਾਰ ਅਜਮੇਰ ਸਿੰਘ ਜੀ ਧਾਲੀਵਾਲ ਸਾਹਿਬ, ਦਵਿੰਦਰ ਝੱਜ ਜੀ, ਸਾਡੇ ਆੜ੍ਹਤੀਏ ਭਰਾ ਬੈਠੇ ਆ, ਕਿਸਾਨ ਭਰਾ ਬੈਠੇ ਆ, ਵਾਰਡ ਨੰਬਰ ਇੱਕ ਤੋਂ ਪ੍ਰਭਜੋਤ ਸਿੰਘ ਜੀ ਆਪਣੇ ਬੈਠੇ ਜੀ ਕੌਂਸਲਰ ਸਾਹਿਬਾਨ, ਸਾਡੇ ਨਾਲ ਹੋਰ ਵੀ ਆਪਣੀ ਪਾਰਟੀ ਦੇ ਜਿੰਨੇ ਵੀ ਸੀਨੀਅਰ ਲੀਡਰ ਆਏ ਹੋਏ ਆ। ਅੱਜ ਮੰਡੀ ਦੇ ਵਿੱਚ ਰਵੀ ਜੀ ਆਪਣੀ ਸਾਰੀ ਦਫ਼ਤਰ ਦੀ ਟੀਮ ਵੀ ਤੀ, ਪ੍ਰਧਾਨ ਜੀ ਵੀ ਤੇ ਨਾਲ ਜਾ ਕੇ ਕਿਸਾਨ ਵੀਰਾਂ ਨੂੰ ਵੀ ਮਿਲ ਕੇ ਆਏ ਆ, ਆੜ੍ਹਤੀਏ ਵੀਰਾਂ ਨੂੰ ਵੀ ਮਿਲ ਕੇ ਆਏ ਆ। ਅਸੀਂ ਕਿਸੇ ਵੀ ਤਰ੍ਹਾਂ ਦੀ ਮੰਡੀ ਦੇ ਵਿੱਚ ਕੋਈ ਦਿੱਕਤ ਨਹੀਂ ਹੈਗੀ। ਕਹਿ ਕੇ ਵੀ ਆਏ ਜਾ ਕੇ ਅਸੀਂ ਵੀ ਕੋਈ ਕਿਸੇ ਤਰ੍ਹਾਂ ਦੀ ਕੋਈ ਤੁਹਾਨੂੰ ਕੋਈ ਪਰੇਸ਼ਾਨੀ ਹੋਵੇ, ਤੁਸੀਂ ਸਾਡੇ ਆਪਣੇ ਇਸ ਦਫ਼ਤਰ 'ਚ ਦੱਸ ਸਕਦੇ ਹੋ, ਪ੍ਰਧਾਨ ਜੀ ਨੂੰ ਦੱਸ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਰਵੀ ਜੀ ਹੈਗੀ। ਤਕਰੀਬਨ ਸਾਡੀ ਜਿਹੜੀ ਖਰੀਦ ਹੈ ਸਾਡੇ ਸਾਹਨੇਵਾਲ ਦੀ ਅੱਠ ਮੰਡੀਆਂ ਦੀ ਪੰਦਰਾਂ ਕੁ ਪਰਸੈਂਟ ਖਰੀਦ ਹੈ ਜੀ ਹੁਣ ਤੱਕ ਦੀ।
ਚੇਅਰਮੈਨ ਸਾਹਿਬ, ਕੀ ਕਹੋਗੇ, ਲਗਾਤਾਰ ਜਿਹੜਾ ਮੌਸਮ ਖਰਾਬ ਚੱਲ ਰਿਹਾ ਤੇ ਬਸ ਖਰਾਬ ਨਾ ਹੋਵੇ ਕਣਕ, ਕੀ ਪੁਖਤਾ ਅਰੇਂਜਮੈਂਟ ਕੀਤੇ ਗਏ ਨੇ?
ਪੂਰਾ ਪ੍ਰਬੰਧ ਹੈ ਰਵੀ ਜੀ, ਸਾਰੇ ਸਾਡੇ ਕੋਲ ਤਰਪਾਲਾਂ ਵੀ ਹੈਗੀਆਂ ਜੀ, ਸਾਰਾ ਸਿਸਟਮ ਹੈ ਸਾਡਾ। ਮੈਂ ਪ੍ਰਧਾਨ ਜੀ ਨਾਲ ਇਹੀ ਗੱਲ ਕਰਦਾ ਸੀਗਾ, ਸੈਕਟਰੀ ਸਾਹਿਬ ਵੀ ਨਾਲ ਤੇ ਇਹਨੇ ਵੀ ਮੈਨੂੰ ਦੱਸਿਆ ਜੀ ਸਾਰਾ। ਹੁਣ ਜਾ ਕੇ ਆਏ, ਸਾਰੇ ਕਿਸਾਨ ਵੀਰ ਅਤੇ ਸਾਰੇ ਜਿੰਨੇ ਹੋਰ ਸਾਰੇ ਖੁਸ਼ ਹੈ। ਪਰਮਾਤਮਾ ਨੇ ਮਿਹਰ ਕਰ ਦੇਣੀ ਹੈ, ਨੁਕਸਾਨ ਨਹੀਂ ਹੋਣ ਦੇਣਗੇ ਸਾਡੇ ਅੰਨਦਾਤਾ ਦਾ ਅਤੇ ਸਾਡੇ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਊਗਾ ਜੀ।
ਕਿੰਨੇ ਸਮੇਂ ਦੇ ਵਿੱਚ ਜਿਹੜੀ ਫਸਲ ਹੈ ਜਿਹੜੀ ਉਹਨੂੰ ਸੈੱਟ ਕੀਤੀ ਜਾਂਦੀ ਹੈ, ਕਿੰਨਾ ਸਮਾਂ ਲੱਗਦਾ?
ਦੇਖੋ ਜੀ, ਤਕਰੀਬਨ ਉਮੀਦ ਹੈ ਹਫ਼ਤਾ ਦਸ ਦਿਨ ਲੱਗ ਸਕਦੇ ਆ ਜੀ, ਇਹ ਤੋਂ ਜ਼ਿਆਦਾ ਤਾਂ ਨਹੀਂ ਲੱਗਣਗੇ।
ਤਾਂ ਕਿਸਾਨ ਵੀ ਮਤਲਬ ਕਿਸਾਨ ਵੀ ਤੇ ਫਸਲ ਲੈ ਕੇ ਪਹੁੰਚਦੇ ਨੇ ਤਾਂ ਉਹਨਾਂ ਦੇ ਵੀ ਕੋਈ ਇਸ ਤਰ੍ਹਾਂ ਦਾ ਪ੍ਰਬੰਧ ਹੈ ਜਿਸ ਤਰ੍ਹਾਂ ਰਾਤ ਨੂੰ ਰਹਿੰਦੇ ਨੇ ਇੱਥੇ?
ਨਹੀਂ ਨਹੀਂ ਨਹੀਂ
ਪੂਰਾ ਪ੍ਰਬੰਧ ਹੈ ਜੀ, ਮੈਂ ਜਾ ਕੇ ਆਇਆ ਜੀ, ਬੇਸ਼ੱਕ ਤੁਸੀਂ ਨਾਲ ਚੱਲ ਪਓ, ਮੇਰਾ ਸਾਰਾ ਪ੍ਰਬੰਧ ਹੈ ਜੀ। ਦਫ਼ਤਰਾਂ ਦੇ ਵਿੱਚ ਵੀ ਜਿੱਦਾਂ ਧਾਲੀਵਾਲ ਸਾਹਿਬ ਦੇ ਵੀ ਜਾ ਕੇ ਆਇਆ, ਝੱਜ ਸਾਹਿਬ ਦੇ ਵੀ ਜਾ ਕੇ ਆਇਆ, ਦੋ ਤਿੰਨ ਭਰਾ ਹੋਰ ਵੀ ਸੀਗੇ ਉਹਨਾਂ ਦੇ ਦਫ਼ਤਰਾਂ 'ਚ ਜਾ ਕੇ ਆਏ ਹਾਂ। ਬਹੁਤ ਵਧੀਆ ਜੀ, ਮੈਂ ਸਾਰਿਆਂ ਨੂੰ ਮਿਲ ਕੇ ਆਇਆ। ਚਾਹ ਦੀ ਦੁਕਾਨ 'ਤੇ ਕਿਸਾਨ ਵੀਰ ਬੈਠੇ ਸੀਗੇ, ਭੈਰੋਂ ਮੁੰਨੇ ਦੇ ਸੀਗੇ ਜੀ, ਪੁੱਛ ਕੇ ਆਏ ਜੀ ਉਹਨਾਂ ਨੂੰ ਬਕਾਇਦਾ ਅਸੀਂ, ਕੋਈ ਦਿੱਕਤ
ਬਾਰਦਾਨੇ ਨੂੰ ਲੈ ਕੇ ਕਿਸ ਤਰ੍ਹਾਂ ਕੋਈ ਪ੍ਰੋਬਲਮ ਤਾਂ ਨਹੀਂ ਜੀ
ਨਹੀਂ, ਖੁਸ਼ ਹੈ ਜੀ ਸਾਰੇ। ਬਾਹਰ ਦਾ ਨਾ ਪੂਰਾ ਜੀ ਪ੍ਰਬੰਧ ਹੈ ਜੀ, ਪਹਿਲਾਂ ਹੀ ਕੀਤਾ ਵਾ ਜੀ ਸਾਰਾ।
ਲਿਫਟਿੰਗ ਸ਼ੁਰੂ ਹੋ ਚੁੱਕੀ?
ਹਾਂਜੀ,
ਕਿਸ ਤਰ੍ਹਾਂ ਦਾ ਹੁਣ ਚੱਲ ਰਿਹਾ ਸੀਜ਼ਨ ਇਹ, ਕਿਸ ਤਰ੍ਹਾਂ ਦੀ ਜਿਹੜੇ ਆ ਰਹੀ ਆ ਹੁਣ ਮੰਡੀ ਦੇ ਵਿੱਚ ਉਹਦੇ ਬਾਰੇ?
ਦੇਖੋ, ਕਣਕ ਬੜੀ ਵਧੀਆ ਆ ਰਹੀ ਹੈ। ਜੇ ਦੇਖੀਏ ਤਾਂ ਅਰਾਈਵਲ ਪਿਛਲੇ ਸਾਲ ਦੇ ਨਾਲੋਂ ਪਰਮਾਤਮਾ ਨੇ ਮਿਹਰ ਕੀਤੀ ਹੈ। ਪਿਛਲੇ ਸਾਲ ਨੂੰ ਦੋ ਤਿੰਨ ਕੁਇੰਟਲ ਝਾੜ ਵੀ ਵਧਾ, ਕਿਉਂਕਿ ਮੌਸਮ ਟੈਂਪਰੇਚਰ ਬੜਾ ਵਧੀਆ ਰਿਹਾ।
ਅਤੇ ਜਿੱਥੇ ਜਿੱਥੇ ਝਾੜ ਵੱਧ ਹੈ, ਉੱਥੇ ਉੱਥੇ ਸਰਕਾਰ ਵੀ ਬੜੀ ਉਤਸ਼ਾਹ ਦੇ ਨਾਲ ਲੱਗੀ ਹੋਈ ਹੈ। ਪੂਰਾ ਜਿਹੜਾ ਪ੍ਰਬੰਧ ਕੀਤਾ ਹੋਇਆ ਮੰਡੀ ਦੇ ਵਿੱਚ। ਸਾਡੇ ਚਾਰ ਏਜੰਸੀਆਂ ਨੇ ਇੱਥੇ, ਐਫ ਸੀ ਆਈ ਹੈਗੀ, ਮਾਰਕਫੈੱਡ, ਪਨਗ੍ਰੇਨ ਅਤੇ ਵੇਅਰ ਹਾਊਸ। ਚਾਰੇ ਏਜੰਸੀਆਂ ਨੂੰ ਦੁਕਾਨਾਂ ਵੰਡ ਕੇ ਦਿੱਤੀਆਂ ਨੇ, ਕਿਉਂਕਿ ਸਾਰੀਆਂ ਆਪਣੀ ਆਪਣੀ ਏਜੰਸੀਆਂ ਨੂੰ ਜਿਹੜੀਆਂ ਦੁਕਾਨਾਂ ਵੰਡ ਕੇ ਦਿੱਤੀਆਂ ਨੇ, ਆਪਣਾ ਆਪਣਾ ਮਾਲ ਹਰ ਇੱਕ ਦੁਕਾਨ 'ਤੇ। ਮੇਰੇ ਖਿਆਲ 'ਚ ਕੋਈ ਆੜ੍ਹਤੀਏ ਤੋਂ ਕੋਈ ਢੇਰੀ ਮਾੜੀ ਮੋਟੀ ਸਾਫ਼ ਕਰਨ ਨੂੰ ਰਹਿ ਗਈ ਹੋਵੇ, ਉਹਦਾ ਹੀ ਰੇਟ ਲੱਗਣੋਂ ਰਹਿੰਦਾ, ਨਹੀਂ ਤਾਂ ਚੌਵੀ ਘੰਟੇ ਦੇ ਵਿੱਚ ਹਰ ਇੱਕ ਕਿਸਾਨ ਆਪਣੇ ਘਰ ਮੁੜ ਜਾਂਦਾ। ਉਦੋਂ ਕਈਆਂ ਦੀ ਤਾਂ ਮਤਲਬ ਘਰੇ ਜਾਣ ਤੋਂ ਪਹਿਲਾਂ ਉਹਨਾਂ ਦੀ ਪੇਮੈਂਟ ਖਾਤਿਆਂ 'ਚ ਪਈ ਹੁੰਦੀ ਹੈ। ਬਹੁਤ ਵਧੀਆ ਪ੍ਰਬੰਧ ਆ, ਕੋਈ ਕਿਸੇ ਨੇ ਜਿਹੜੀ ਰਹੀ ਗੱਲ ਹਰ ਇੱਕ ਦੁਕਾਨ ਦੇ ਸਾਡੇ ਇਹਨਾਂ ਨੇ ਐਤਕੀ ਸਾਨੂੰ ਜਿਹੜੀਆਂ ਦੁਕਾਨਾਂ ਕੱਟੀਆਂ ਨੇ, ਇਹਦੇ ਵਿੱਚ ਨਕਸ਼ੇ ਬਣਾ ਕੇ ਇਸ ਤੇ ਲੈਟਰਿਨ ਬਾਥਰੂਮ ਸਾਡੀਆਂ ਸਾਰੀਆਂ ਦੁਕਾਨਾਂ ਦੇ ਵਿੱਚ ਬਣੇ ਹੋਏ ਨੇ। ਜ਼ਿਮੀਂਦਾਰ ਭਰਾਵਾਂ ਨੂੰ ਹੁਣ ਤਾਂ ਬਹੁਤ ਵਧੀਆ ਪ੍ਰਬੰਧ ਆ, ਸਾਰੀਆਂ ਦੁਕਾਨਾਂ 'ਤੇ ਪੈਣ ਨੂੰ, ਬਹਿਣ ਨੂੰ, ਲੈਟਰਿਨ ਨੂੰ, ਨਹਾਉਣ ਨੂੰ ਹਰ ਇੱਕ ਪ੍ਰਬੰਧ ਆ। ਵੈਸੇ ਮਾਰਕੀਟ ਕਮੇਟੀ ਨੇ ਵੀ ਕੀਤੇ ਹੋਏ ਨੇ ਸਾਰੇ ਪ੍ਰਬੰਧ, ਪਰ ਉਸ ਤੋਂ ਸਿਵਾਏ ਸਾਡੇ ਆੜ੍ਹਤੀਏ ਭਰਾਵਾਂ ਨੇ ਵੀ ਬਹੁਤ ਵਧੀਆ ਪ੍ਰਬੰਧ ਕੀਤੇ ਹੋਏ ਨੇ। ਸਾਡੇ ਇੱਥੇ ਦਵਿੰਦਰ ਸਿੰਘ ਝੱਜ, ਜਸਵੀਰ ਸਿੰਘ ਚਹਿਲ, ਸਰਬਜੀਤ ਸਿੰਘ, ਰਾਜਕੁਮਾਰ ਜੀ, ਇਹ ਸਾਰੇ ਭਰਾ ਸਾਡੇ ਵਿੱਚ ਬੈਠੇ ਨੇ। ਮੰਡੀ ਦੇ ਵਿੱਚ ਵੀ ਸਾਰੇ ਨਾਲ ਸੀਗੇ ਸਾਡੀ ਆੜ੍ਹਤੀ ਐਸੋਸੀਏਸ਼ਨ ਦੇ ਸਾਰੇ ਭਰਾ। ਅਸੀਂ ਇਕਮੁੱਠ ਹੋ ਕੇ ਇਕੱਠੇ ਕੰਮ ਕਰਦੇ ਹਾਂ, ਕੋਈ ਪ੍ਰੋਬਲਮ ਨਹੀਂ, ਵਧੀਆ ਚੱਲ ਰਹੇ ਆ। ਕਿਉਂਕਿ ਜਿਹੜੀ ਐਫ ਸੀ ਦੀ ਜਿਹੜੀ ਤੁਸੀਂ ਗੱਲ ਕਰਦੇ, ਐਫ ਸੀ ਦੇ ਵਿੱਚ ਕੁਛ ਪੰਜ ਚਾਰ ਪਰਸੈਂਟ ਦੁਕਾਨਾਂ ਐਫ ਸੀ ਏ ਨੂੰ ਦੇਣੀਆਂ ਹੀ ਪੈਂਦੀਆਂ ਨੇ। ਹੁਣ ਕਿਸੇ ਦੀਆਂ ਦੁਕਾਨਾਂ ਤਾਂ ਐਫ ਸੀ ਏ 'ਚ ਜਾਣੀਆਂ ਨੇ, ਜੇ ਪੰਜਾਹ ਦੁਕਾਨਾਂ ਨੇ, ਜੇ ਉਹਨਾਂ ਨੂੰ ਦਸ ਦੇਣੀਆਂ ਨੇ, ਜੇ ਚਾਲੀ ਹੋਰ ਏਜੰਸੀਆਂ ਚਲੀਆਂ ਗਈਆਂ, ਦਸ ਤੱਕ ਕਿਸੇ ਦੀਆਂ ਤਾਂ ਜਾਣਗੀਆਂ। ਹੁਣ ਜਿਹੜਾ ਐਫ ਸੀ ਏ ਨੂੰ ਜਾਂਦਾ ਉਹ ਰੌਲਾ ਪਾਉਂਦਾ, ਉਹਨੂੰ ਕਦੇ ਨਾ ਕਿਸੇ ਨਾ ਕਿਸੇ ਨੂੰ ਤਾਂ ਐਫ ਸੀ ਏ ਨੂੰ ਦੇਣੇ ਪੈਂਦਾ। ਵਰਨਾ ਐਫ ਸੀ ਏ ਦੀ ਬਹੁਤ ਵਧੀਆ ਖਰੀਦ ਆ, ਬਹੁਤ ਵਧੀਆ ਚੁਕਾਈ ਆ, ਬਹੁਤ ਵਧੀਆ ਪੇਮੈਂਟ ਆ, ਕੋਈ ਪ੍ਰੋਬਲਮ ਨਹੀਂ। ਮਤਲਬ ਰਲਾ ਮਿਲਾ ਕੇ ਜੇ ਦੇਖੀਏ ਸਾਹਨੇਵਾਲ ਮੰਡੀ ਦੇ ਵਿੱਚ ਕਿਸੇ ਵੀ ਫਿਲਹਾਲ ਅੱਜ ਦੀ ਘੜੀ, ਅੱਗੇ ਸਾਡਾ ਲਿਫਟਿੰਗ ਲੇਟ ਹੁੰਦੀ ਆ, ਅਸੀਂ ਲਿਫਟਿੰਗ ਵੀ ਇੰਨੀ ਵਧੀਆ ਚੱਲ ਰਹੀ ਆ, ਕੋਈ ਪ੍ਰੋਬਲਮ ਨਹੀਂ। ਬਾਕੀ ਨੇੜੇ ਸਾਡੇ ਮੰਤਰੀ ਸਾਹਿਬ ਬੈਠੇ ਨੇ, ਉਸ ਤੋਂ ਵਧੀਆ ਹੁਣ ਸਾਡੇ ਸਭ ਨਾਲੋਂ ਨੇੜੇ ਆਪਣੇ ਹੇਮਰਾਜ ਜੀ ਰਾਜੀ ਜੀ ਚੇਅਰਮੈਨ ਸਾਹਿਬ, ਕਿਉਂਕਿ ਹਰ ਟਾਈਮ ਵਿੱਚ ਬੈਠੇ। ਅੱਗੇ ਤਾਂ ਅਸੀਂ ਦੋ ਕਿਲੋਮੀਟਰ ਚੱਲ ਕੇ ਜਾਂਦੇ ਸੀ ਸਾਡੇ ਮੰਤਰੀ ਸਾਹਿਬ ਹਰਦੀਪ ਸਿੰਘ ਮੁੰਡੀਆਂ ਜੀ ਕੋਲ, ਹੁਣ ਤਾਂ ਇਹਨਾਂ ਦੀ ਡਿਊਟੀ ਲੱਗ ਗਈ, ਜੇ ਕੋਈ ਪ੍ਰੋਬਲਮ ਆਊਗੀ ਇਹ ਬੈਠੇ ਨੇ, ਕੋਈ ਇਹੋ ਜਿਹੀ ਮੇਰੇ ਖਿਆਲ 'ਚ ਕੋਈ ਸਮੱਸਿਆ ਨਹੀਂ ਆਊਗੀ। ਬਹੁਤ ਵਧੀਆ ਸੀਜ਼ਨ ਲੱਗੂ। ਕਿਸਾਨ ਭਰਾ ਆਪਣੀ ਜਿਹੜੀ ਫਸਲ ਆ ਉਹ ਟਾਈਮ 'ਤੇ ਸੁੱਕੀ ਓ ਲੈ ਕੇ ਆਉਣ, ਸਾਫ਼ ਸੁਥਰੀ ਲਿਆਉਣ, ਆਉਂਦੇ ਆ ਕੇ ਵੇਚ ਕੇ ਆਪਣੇ ਘਰੇ ਜਾਣ। ਮੈਂ ਤਾਂ ਇੰਨਾ ਹੀ ਕਹੂੰਗਾ, ਸਰਕਾਰ ਵੱਲੋਂ ਕੋਈ ਪ੍ਰੋਬਲਮ ਨਹੀਂ।